ਜਿਨ੍ਹਾਂ ਨੇ ਇਸ ਪਿਆਰੀ ਬੱਚੀ ਦਾ ਜਨਮ ਦਿਨ ਮਨਾਉਣ ਦਾ ਮੁਹੱਈਆ ਕੀਤਾ ਹੈ। ਬਹੁਤ ਬਹੁਤ ਧੰਨਵਾਦ ਇਸ ਪਰਿਵਾਰ ਦਾ ਵੀ, ਆਪ ਸਭ ਦਾ ਵੀ। ਇਸ ਬੱਚੀ ਨੂੰ ਆਪਾਂ ਸਰੋਪਾ ਦੇ ਕੇ ਇਸ ਬੱਚੀ ਨੂੰ ਸਨਮਾਨਿਤ ਕਰਨਾ ਹੈ, ਨਾਲ ਦੀ ਨਾਲ ਇਹਦਾ ਜਨਮ ਦਿਨ ਮਨਾਵਾਂਗੇ ਤੇ ਨਾਲ ਦੀ ਨਾਲ ਸਾਰਿਆਂ ਨੇ ਤੁਸੀਂ ਇਹ ਮਠਿਆਈ ਆਈ ਹੈ ਪਰਿਵਾਰ ਵੱਲੋਂ ਬੱਚੀ ਦੇ ਜਨਮ ਦਿਨ ਦੀ ਖੁਸ਼ੀ, ਉਹ ਤੁਹਾਨੂੰ ਸਾਰਿਆਂ ਨੂੰ ਵਰਤਾਉਣੀ ਹੈ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਕੀ ਫਤਿਹ। ਬੱਚੀ ਦਾ ਜਨਮ ਦਿਨ ਮਨਾਉਂਦਿਆਂ ਹੋਇਆਂ ਜੀ, ਸਰੋਪਾ ਭੇਟ ਕਰਦੇ ਹੋਏ ਜਗਜੀਤ ਸਿੰਘ ਡੱਲੇਵਾਲ ਜੀ।
ਕੁਰਬਾਨ ਜਾਈਏ ਅਸੀਂ।
ਆਸ਼ੀਰਵਾਦ ਦਿੰਦਿਆਂ ਹੋਇਆਂ। ਅਸੀਸ ਬੱਚੀ ਦਾ ਨਾਂ ਹੈ ਜੀ।
ਬਹੁਤ ਵਧੀਆ ਨਾਮ।
ਸ਼ੰਭੂ ਬਾਰਡਰ ਤੋਂ ਜੀ।
ਆ ਬੱਚੇ, ਬੈਠੋ ਜੀ, ਬਿਠਾਓ, ਬਿਠਾਓ। ਆਜੋ, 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 ਆਜੋ।
ਇਹ ਖੋਲ੍ਹੇਗੀ, ਉਹ ਖੋਲ੍ਹੀ।
ਸ਼ੰਭੂ ਬਾਰਡਰ ਤੇ ਜੀ। ਕੇਕ ਕਟਾ ਰਹੇ ਨੇ ਜੀ ਜਗਜੀਤ ਸਿੰਘ ਡੱਲੇਵਾਲ ਪ੍ਰਧਾਨ ਸਾਹਿਬ।
ਕਿੱਡੇ ਭਾਗ ਨੇ ਇਸ ਬੱਚੀ ਦੇ
ਕਿਸਾਨ ਯੂਨੀਅਨ।
ਇੱਥੇ ਕੱਟਣਾ ਪੁੱਤ।
ਚੰਗੇ।
ਕੱਟੋ, ਕੱਟੋ ਸੀ, ਇੱਥੇ ਫੜਿਆ ਸਰ।
ਕਿ ਜਿਹੜੀ ਬੱਚੀ ਅੱਜ ਜਿਸ ਦਾ ਜਨਮ ਦਿਨ
ਹੈਪੀ ਬਰਥਡੇ।
ਮਨਾਇਆ ਜਾ ਰਿਹਾ ਹੈ ਤੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਜੀ ਦੀ ਗੋਦ 'ਚ ਬੈਠੇ ਹੋਏ ਹੈ।
ਗੋਦ 'ਚ ਬਿਠਾ ਕੇ ਕੇਕ ਕੱਟ ਰਹੇ ਨੇ।
ਦੇਖੋ, ਵੱਡੇ ਭਾਗ ਲੈ ਕੇ ਬੱਚਾ ਜਨਮ ਲਿਆ ਇਸ ਬੇਟੀ ਨੇ।
ਮਾਤਾ ਜੀ।
ਬਲਿਹਾਰ ਜਾਈਏ ਐਸੇ। ਕਹਿੰਦੇ ਨੇ ਵੀ ਜਿਹੜੇ ਕਰਮ ਹੁੰਦੇ ਨੇ ਧੁਰ ਮਸਤਕ, ਉਹ ਉੱਤੋਂ ਹੀ ਲਿਖ ਕੇ ਆਇਆ ਕਰਦੇ ਨੇ। ਵਾਕਈ ਸੱਚ ਅੱਜ ਹੋ ਗਿਆ ਅੱਜ। ਵੱਡੇ ਭਾਗਾਂ ਵਾਲੀ ਬੱਚੀ ਹੈ।
ਦੇਖੋ ਜੀ,
ਜਿਹੜੀ, ਆਹ, ਕਿਆ ਬਾਤ ਹੈ, ਕੁਰਬਾਨ ਜਾਈਏ।
ਪ੍ਰਧਾਨ ਜੀ ਨੇ ਸ਼ਗਨ ਦਿੰਦੇ ਹੋਏ।
ਆ ਕੋਲੀਆਂ ਕੱਢ, ਕੋਲੀਆਂ ਕੱਢ ਪਹਿਲਾਂ ਕੋਲੀਆਂ।
ਕੋਲੀਆਂ ਮੇਰੇ ਕੋਲ।
ਕੱਢ ਲਾ, ਫੇਰ ਕਰੀ ਜੀ ਬਾਅਦ ਚ। ਯਾਰ, ਆਹ ਕੰਮ ਨਹੀਂ ਕਰਨਾ। ਦੀਪ।
ਕੇਕ ਕੱਟਿਆ ਗਿਆ ਹੈ।
ਪ੍ਰਧਾਨ ਜੀ।
ਸ਼ਗਨ ਦੀ ਰਸਮ ਪੂਰੀ ਕਰ ਰਹੇ ਨੇ, ਸ਼ਗਨ ਦੇ ਰਹੇ ਨੇ ਬੱਚੀ ਨੂੰ।
ਆਜੋ ਭੈਣੋ, ਆਜੋ।
ਆ ਜਾ ਬਾਈ। ਉਰੇ ਬਹਿ ਜਾ ਬਾਈ। ਆ ਜਾ ਬੂਆ।
ਆ ਜਾ ਬੂਆ।
ਪਰਿਵਾਰਕ ਮੈਂਬਰ ਕੇਕ ਕਟਾ ਰਹੇ ਨੇ ਜੀ, ਦੇਖੋ ਸ਼ੰਭੂ ਬਾਰਡਰ ਤੇ ਹੀ। ਦੇਖੋ, ਇਹ ਆਪਣਾ ਲੰਗਰ ਚੱਲ ਰਿਹਾ ਜੀ, ਇਹ ਪੁਰਾਣੇ ਰਾਜਪੁਰੇ ਤੋਂ ਵੀਰ ਨੇ।
ਹੋ ਜਾਓ, ਹੋ ਜਾਓ, ਅੱਗੇ ਨੂੰ ਹੋ ਜਾਓ, ਮਾੜੀ ਮਾੜੀ ਹੋ ਜਾਓ।
ਅੱਗੇ ਆ ਜਾਓ, ਅੱਗੇ ਆ ਜਾਓ।
ਹੋ ਜਾਓ ਅੱਗੇ ਜੀ।
ਅੱਗੇ ਹੋ ਜਾਓ ਬਾਈ।
ਮਾੜੀ ਜਿਹੀ ਲਾਗ ਲੱਗ ਜਾਓ।
ਉੱਧਰ ਹੋ ਜਾਓ। ਇੱਧਰ ਆ ਜਾਓ, ਉੱਧਰ ਨੂੰ ਹੋ ਜਾਓ ਭੈਣ, ਤੁਸੀਂ ਦੋ ਜਣੇ ਉੱਧਰ ਹੋ ਜਾਓ।
ਸੀਸਾ ਦੇ। ਚਲੋ ਕੱਟ ਦੋ, ਕੱਟ ਦੋ।
ਕੇਕ ਕੱਟ ਰਿਹਾ ਜੀ ਛੋਟੀ ਬੱਚੀ ਦਾ, ਉਹਨਾਂ ਦੀ ਦਾਦੀ ਜੀ।
ਹਾਂ, ਸਤਿ ਸ਼੍ਰੀ ਅਕਾਲ।
ਚਲ ਆ ਜਾਓ, ਆ ਵਰਤਾਈਏ ਫਿਰ, ਆ ਜਾਓ।
ਸ਼ਗਨ ਦਿੰਦਿਆਂ ਹੋਇਆਂ। ਇਹ ਬਾਪੂ ਵੀ ਆ ਜੀ ਸਾਡੇ, ਲੰਗਰ 'ਚ ਸੇਵਾ ਕਰ ਰਹੇ ਆ ਬਹੁਤ ਦਿਨਾਂ ਤੋਂ। ਦੇਖੋ ਜੀ, ਲੰਗਰ 'ਚ ਸਾਰੇ ਬੈਠੇ ਨੇ।